ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ। ਇਹਦੇ ਵਿੱਚ ਆਪਾਂ ਕੁਝ ਖਾਸ ਗੱਲਾਂ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਕਿਉਂਕਿ ਮੈਂ ਅੱਜ ਵਿਦ ਜਿਹੜੇ ਹੈਗੀ ਆ ਨਾ ਪ੍ਰੂਫਸ, ਜਿਹੜੀਆਂ ਗੱਲਾਂ ਮੈਂ ਕਹਿੰਨੀ ਆ ਉਹ ਮੈਂ ਐਵੇਂ ਨਹੀਂ ਕਹਿੰਦੀ, ਵਿਦ ਪ੍ਰੂਫਸ ਆਪਾਂ ਵੀਡੀਓ ਐਡ ਕਰਾਂਗੇ, ਦਿਖਾਉਂਦੇ ਆ, ਠੀਕ ਹੈ? ਵਲੌਗ ਦੇ ਨਾਲ ਬਣੇ ਰਹੋ। ਸਭ ਤੋਂ ਪਹਿਲਾਂ ਦਰਸ਼ਨ ਕਰੋ ਮੇਰੇ ਛੋਟੇ ਛੋਟੇ ਕਿਊਟ ਜੇ ਪਿਆਰੇ ਜੇ ਮੇਰੇ ਬੱਚਿਆਂ ਦੇ। ਇੱਧਰ ਦੇਖੋ, ਅੰਸ਼, ਅੰਸ਼ਦੀਪ, ਹਾਂ ਖਜਾ ਗਿਰਾ ਦੀਦੀ ਇੰਨੀ ਝਾਕੀ ਜਾਂਦਾ, ਦੀਦੀ ਇੰਨੀ ਝਾਕੀ ਜਾਂਦਾ। ਹਾਂ, ਕੀ ਕਰਦਾ ਸੀ? ਇੱਧਰ ਦੇਖੋ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਈ ਈ।
ਕਿਵੇਂ ਹੋ ਸਾਰੇ ਜਾਣੇ?
ਚੂ ਹੀ ਹੀ।
ਹੈ।
ਅੰਚੀ।
ਅੰਸ਼ਦੀਪ।
ਅੰਚੀ ਅੰਚੀ ਬੇਬੀ।
ਹਾਂਜੀ, ਤਾਂ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਦਿਖਾਨੀ ਆ ਮੈਂ ਕੁਝ ਗੱਲਾਂ। ਸਭ ਤੋਂ ਪਹਿਲਾਂ ਮੈਂ ਕੁਝ ਗੱਲ ਕਰਨਾ ਚਾਹੁੰਦੀ ਸੀ ਇੱਕ ਭੈਣ ਬਾਰੇ, ਗੁਰਪ੍ਰੀਤ ਕੌਰ। ਉਸ ਭੈਣ ਨੇ ਕਮੈਂਟ ਕੀਤਾ ਕਿ ਤੂੰ ਉਹਨਾਂ ਦੇ ਬੱਚੇ ਬਾਰੇ ਕਹਿੰਦੀ ਆ ਕਿ ਠੰਡ ਲਵਾ ਲਈ, ਤੇਰੇ ਵੀ ਤਾਂ ਬੱਚਾ ਛੋਟਾ, ਤੂੰ ਵੀ ਤਾਂ ਵਲੌਗ ਪਾਉਣ 'ਚ ਲੱਗੀ ਰਹਿੰਦੀ ਆ। ਭੈਣ ਮੇਰੀ, ਸਭ ਤੋਂ ਪਹਿਲੀ ਗੱਲ ਕਿ ਧੰਨਵਾਦ ਤੇਰਾ ਕਿ ਤੂੰ ਮੇਰੇ ਚੈਨਲ ਤੇ ਆ ਕੇ ਮੇਰੀ ਵੀਡੀਓ ਨੂੰ ਦੇਖਿਆ, ਠੀਕ ਹੈ? ਦੂਜੀ ਗੱਲ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਨਹੀਂ ਲੱਗਦੀ ਤਾਂ ਤੁਸੀਂ ਜਿਹੜਾ ਹੈਗਾ ਨਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਤੁਹਾਨੂੰ ਲੋੜ ਆ, ਬਲੌਕ ਵਗੈਰਾ ਕਰ ਦਿਓ ਮੈਨੂੰ, ਨਾ ਦੇਖੋ ਵੀਡੀਓ ਭੈਣੇ, ਸਕਿੱਪ ਕਰ ਦਿਆ ਕਰੋ। ਤੇ ਇੱਕ ਗੱਲ ਹੋਰ, ਮੈਂ ਜਦ ਵੀ ਵੀਡੀਓ ਬਣਾਉਣੀ ਹੈ ਨਾ, ਮੈਂ ਇਸ ਬੰਦ ਕਮਰੇ ਦੇ ਵਿੱਚ ਬਣਾਉਣੀ ਆ। ਮੇਰਾ ਬੇਟਾ ਮੇਰੀ ਬੁੱਕਲ ਦੇ ਵਿੱਚ ਹੁੰਦਾ, ਮੇਰੀ ਵੱਡੀ ਗੁੜੀਆ ਮੇਰੇ ਕੋਲ ਰਜਾਈ ਦੇ ਵਿੱਚ ਬੈਠੀ ਹੁੰਦੀ ਆ, ਤੇ ਆ ਹੀਟਰ ਹਰ ਵਕਤ ਸਾਡਾ ਇੱਥੇ ਚੱਲਦਾ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਆ ਦੇਖੋ, ਇੱਥੇ ਹੀ ਬੈਠ ਕੇ ਮੈਂ ਵੀਡੀਓ ਬਣਾਉਣੀ ਆ। ਤਾਂ ਮੈਨੂੰ ਨਹੀਂ ਲੱਗਦਾ ਵੀ ਐਦਾਂ ਮੇਰੇ ਬੱਚੇ ਨੂੰ ਠੰਡ ਲੱਗ ਜੂਗੀ। ਵਿਊ ਲੈਣ ਦੇ ਇਹ ਤੁਹਾਨੂੰ ਕੀ ਤਕਲੀਫ ਆ? ਤੁਸੀਂ ਖੁਦ ਬਣਾ ਲਓ ਨਾ। ਤੁਸੀਂ ਵਿਊ ਲੈਣਾ ਚਾਹੁੰਦੇ ਹੋ, ਤੁਸੀਂ ਲੋਕ ਕੋਈ ਵੀ ਬਣਾ ਸਕਦਾ, ਕਿਸੇ ਤੇ ਕੋਈ ਬੰਦਿਸ਼ ਨਹੀਂ ਗੀ, ਕੋਈ ਵੀ ਵੀਡੀਓ ਬਣਾ ਸਕਦਾ, ਕਿਸੇ ਨੂੰ ਕੋਈ ਨਹੀਂ ਰੋਕਦਾ। ਨਾ ਤਾਂ ਮੈਂ ਤੁਹਾਨੂੰ ਰੋਕਣ ਵਾਲੀ ਹਾਂ, ਨਾ ਤੁਸੀਂ ਮੈਨੂੰ ਰੋਕ ਸਕਦੇ ਹੋ, ਤੇ ਨਾ ਹੀ ਮੈਂ ਤੁਹਾਡੇ ਰੋਕਿਆ ਰੋਕਣ ਲੱਗੀ ਹਾਂ, ਕਿਉਂਕਿ ਮੈਂ ਗਲਤ ਚੀਜ਼ਾਂ ਨਹੀਂ ਬਣਾ ਰਹੀ, ਠੀਕ ਹੈ? ਮੈਨੂੰ ਜੋ ਸਹੀ ਲੱਗਦਾ ਮੈਂ ਉਹ ਬੋਲਦੀ ਹਾਂ ਤੇ ਮੈਂ ਸੱਚ ਹੀ ਬੋਲ ਰਹੀ ਹਾਂ। ਵੀਡੀਓ ਦੇ ਨਾਲ ਬਣੇ ਰਹੋ, ਮੈਂ ਤੁਹਾਨੂੰ ਦਿਖਾਨੀ ਆ ਸੋਨੂ ਦੇ ਬਾਰੇ ਆਪਾਂ ਗੱਲ ਕਰਨੀ ਆ। ਯਾਰ ਕੋਈ ਤਾਂ ਪਹਿਲੀ ਗੱਲ ਤਾਂ ਇਸ ਕੁੜੀ ਨੂੰ ਹਨਾ ਬੋਲਣ ਦਾ, ਮੈਂ ਰੰਗ ਦੇ ਉੱਪਰ ਗੱਲ ਬਿਲਕੁਲ ਨਹੀਂ ਕਰਾਂਗੀ, ਕਿਉਂਕਿ ਰੰਗ ਤਾਂ ਚਲੋ ਰੱਬ ਨੇ ਦੋ ਦਿੱਤੇ, ਉਹਦਾ ਰੰਗ ਸਾਂਵਲਾ, ਕੋਈ ਚੱਕਰ ਨਹੀਂ, ਪਰ ਥੋੜੀ ਬਹੁਤ ਬੋਲਣ ਦੀ ਸੈਂਸ ਹੋਣੀ ਚਾਹੀਦੀ ਸੀ ਜੋ ਉਹਦੇ ਕੋਲੇ ਹੈ ਨਹੀਂ। ਨਾ ਲਵ ਪੁੱਤ, ਨਾ ਤੰਗ ਕਰ ਉਹਨੂੰ। ਹਾਂ।
ਆਹ ਦੇਖੋ, ਮੈਂ ਤੁਹਾਨੂੰ ਵੀਡੀਓ ਦਿਖਾਨੀ ਆ। ਇਹਨੂੰ ਕੋਈ ਰੋਕਣ ਵਾਲਾ ਹੀ ਹੈ ਨਹੀਂ ਯਾਰ, ਇਹਨੂੰ ਕੋਈ ਰੋਕਣ ਵਾਲਾ ਹੀ ਹੈ ਨਹੀਂ। ਆਹ ਵੀਡੀਓ ਦੇਖੋ, ਐਡੇ ਕਿੱਡੇ ਕੁ ਵੱਡੇ ਤੂੰ ਹਨਾ ਝੂਲੇ ਤੇ ਬੈਠ ਗਈ, ਜੇ ਤੈਨੂੰ ਇੰਨਾ ਡਰ ਲੱਗਦਾ ਸੀ ਤੂੰ ਨਾ ਚੜ੍ਹਦੀ ਹਨਾ। ਵਿਆਹ ਤੁਹਾਡਾ ਹਜੇ ਹੋਇਆ ਨਹੀਂ, ਠੀਕ ਹੈ? ਕਿੰਨਾ ਬੁਰਾ ਲੱਗਦਾ ਇਦਾਂ। ਦੇਖੋ ਕਿਵੇਂ ਕਿਤੇ ਵੀ ਬੈਠੀ ਹੋ ਨਾ, ਸਪੇਸ ਚਾਹੇ ਸਾਈਡ ਤੇ ਜਿੰਨੀ ਮਰਜ਼ੀ, ਸਾਰੀ ਸਪੇਸ ਛੱਡ ਕੇ ਨਾਲ ਚਿਪਕ ਕੇ ਬੈਠੂਗੀ ਉਹਦੇ। ਫੇਰ ਇਹਨਾਂ ਦੇ ਨਾਲ ਇੱਕ ਅੱਧਾ ਮੁੰਡਾ ਜ਼ਰੂਰ ਹੁੰਦਾ। ਇਹਦੇ ਘਰ ਦੇ ਇਹਨੂੰ ਰੋਕਦੇ ਨਹੀਂ। ਇਹਨੇ ਜਦੋਂ ਵੀ ਜਾਣਾ, ਇਹਨੇ ਉਹਦੇ ਨਾਲ ਹੀ ਜਾਣਾ, ਜਿੱਥੇ ਜਾਣਾ ਉਹਦੇ ਨਾਲ ਜਾਣਾ, ਜਿੱਥੇ ਜਾਣਾ ਉਹਦੇ ਨਾਲ ਜਾਣਾ। ਕਈ ਇੱਕ ਬਲੈਂਕਟਸ ਦੇ ਵਿੱਚ ਇੱਕ ਵੀਡੀਓ ਇਹਦੀ ਆਪਾਂ ਦੇਖ ਰਹੇ ਸੀ, ਇਕੱਠੇ ਬੈਠੇ ਆ, ਇਕੱਠੇ ਸਟੇ ਕਰਦੇ ਆ। ਯਾਰ, ਮੈਰਿਜ ਤੋਂ ਪਹਿਲਾਂ ਇਹ ਸਭ ਕੁਝ ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਸਹੀ ਹੈ। ਕੀ ਇਨਫਲੂਐਂਸ ਕਰਦੇ ਹੋ ਤੁਸੀਂ ਲੋਕਾਂ ਨੂੰ? ਆਹ ਦੇਖੋ ਵੀਡੀਓ, ਕਿੱਦਾਂ ਚੀਕਾਂ ਮਾਰੀ ਜਾਂਦੀ ਹੈ, ਕਿੱਦਾਂ ਮਤਲਬ ਹਨਾ ਬੋਲਣ ਦਾ ਤਰੀਕਾ। ਆਹ ਦੇਖੋ ਵੀ ਖੇਡੀ ਜਾਂਦੀ ਦੀਦੀ ਨਾਲ ਵਾਲਾ ਖੁਸ਼ ਹੋ ਕੇ ਖੇਲ ਲੈਂਦਾ ਹੈ। ਆਪ ਇੱਕ ਦੂਜੇ ਦੀ ਬੇਇੱਜ਼ਤੀ ਕਰੀ ਜਾਂਦੇ ਰਹਿੰਦੇ ਆ ਵੀ ਚੱਲ ਹੋਇਆ ਹਫ਼ਤੇ 'ਚ ਇੱਕ ਦਿਨ ਕਿਤੇ ਬਾਹਰ ਜਾ ਵੜੇ ਦੋਨੇ ਜਾਣੇ। ਨਾ ਬੇਟਾ, ਜਦੋਂ ਦੇਖੋ ਇਹਨਾਂ ਨੂੰ ਇਹ ਹਰ ਵਕਤ, ਮੈਨੂੰ ਲੱਗਦਾ ਇੱਕ ਦਿਨ ਨਹੀਂ ਇਹ ਕੁੜੀ ਘਰੇ ਟਿਕਦੀ। ਮੈਨੂੰ ਕਹਿਣਾ ਨਹੀਂ ਚਾਹੀਦਾ, ਪਰ ਮੈਨੂੰ ਪਰਸਨਲੀ ਸੱਚੀ ਇਹ ਲੱਗਦਾ ਵੀ ਤੁਸੀਂ ਦੇਖ ਲਓ ਇਹਨਾਂ ਦੇ ਰਿਸ਼ਤੇ ਦਾ ਐਂਡ ਕੀ ਹੋਊਗਾ। ਬਾਕੀ ਜੀ ਦੇਖੋ, ਰੋਸਟਿੰਗ ਹਰ ਕੋਈ ਕਰਦਾ, ਠੀਕ ਹੈ? ਮੈਂ ਹਾਲੇ ਮੈਂ ਇਹ ਚੀਜ਼ਾਂ ਉਦੋਂ ਤੱਕ ਬਣਾਉਂਗੀ ਜਦ ਤੱਕ ਮੈਨੂੰ ਲੱਗਦਾ ਵੀ ਹਾਂ ਇਹ ਚੀਜ਼ ਸਹੀ ਹੈ, ਸਹੀ ਬਾਰੇ ਮੈਨੂੰ ਬੋਲਣਾ ਚਾਹੀਦਾ। ਮੈਂ ਸਹੀ ਨੂੰ ਸਹੀ ਹੀ ਕਹੂੰਗੀ ਤੇ ਗਲਤ ਨੂੰ ਗਲਤ ਹੀ ਕਹੂੰਗੀ, ਠੀਕ ਹੈ? ਜਿਹੜੀ ਚੀਜ਼ ਗਲਤ ਆ ਤਾਂ ਗਲਤ ਆ। ਲੋਕ ਸਾਰੇ ਦੇਖਦੇ ਆ। ਉਹ ਚਾ ਜਿੱਥੇ ਕਿਤੇ ਜਾਂਦੀ ਹੈ, ਚਾਰ ਜਣੇ ਕਹਿ ਦਿੰਦੇ ਲੈ ਫੋਟੋ ਕਰਦੇ, ਦੀਪ ਖੜ ਖੜ ਫੋਟੋਆਂ ਕਰਨ ਲੱਗ ਜਾਂਦਾ ਉਹਦੇ ਨਾਲ, ਹਨਾ, ਕਰਾਉਣ ਲੱਗ ਜਾਂਦੇ ਲੋਕ ਫੋਟੋਆਂ। ਉਹਨਾਂ ਨੂੰ ਲੱਗਦਾ ਵੀ ਪਤਾ ਨਹੀਂ ਕੀ ਆ। ਥੋੜਾ ਬਹੁਤ ਬੋਲਣ ਦਾ ਤਾਂ ਸਿੱਖੋ। ਜੇ ਸਟੱਡੀ ਨਹੀਂ ਕੀਤੀ ਤੁਸੀਂ, ਨਹੀਂ ਪੜ੍ਹੇ, ਤਾਂ ਫਿਰ ਮਾੜਾ ਮੋਟਾ ਆਲੇ ਦੁਆਲੇ ਤੋਂ ਸਿੱਖੋ। ਮੈਨੂੰ ਲੱਗਦਾ ਉਹਦੇ ਨਾਲ ਦੇ ਸਾਰੇ ਹੀ ਇਹੋ ਜਿਹੇ ਨੇ। ਕਹਿੰਦੇ ਨਾ ਜੈਸੀ ਸੰਗਤ, ਸਾਰੇ ਇੱਕੋ ਜਿਹੇ ਨੇ। ਓਏ ਖੜ ਜਾ, ਓਏ ਆ ਜਾ ਅੜੀ, ਉਹ ਖੜ ਜਾ, ਓਏ ਫਲਾਨਾ, ਓਏ ਯਾਰ ਇਹ ਕੀ ਵਰਡਿੰਗ ਹੁੰਦੀ ਹੈ? ਇਹਨਾਂ ਲੋਕਾਂ ਨੂੰ ਆਪਾਂ ਹੀ ਆ ਤਾਂ ਚੜਾਉਣ ਵਾਲੇ, ਆਪਾਂ ਹੀ ਇਹਨਾਂ ਨੂੰ ਉਹ ਕਰਨ ਵਾਲੇ, ਹਨਾ? ਤਾਂ ਥੋੜੀਆਂ ਜਿਹੀਆਂ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਉਸ ਕੁੜੀ ਨੂੰ। ਹਜੇ ਛੋਟੀ ਜਿਹੀ ਉਮਰ ਆ ਉਹਦੀ, ਐਦਾਂ ਨਹੀਂ ਚੰਗਾ ਲੱਗਦਾ, ਹਨਾ? ਹਫ਼ਤੇ 'ਚ ਇੱਕ ਦਿਨ ਘੁੰਮ ਲਿਆ ਕਰੇ ਭੈਣੇ। ਮੈਂ ਮਹੀਨੇ 'ਚ ਵੀ ਨਹੀਂ ਇੱਕ ਦਿਨ ਕਹਿੰਦੀ, ਮੈਂ ਕਹਿੰਦੀ ਆ ਵੀ ਹਫ਼ਤੇ 'ਚ ਇੱਕ ਦਿਨ ਚੱਲ ਜਿਆ ਕਰੇ।
ਨਾ ਬੇਟਾ ਨਾ, ਹਾਏ ਹਾਏ ਹਾਏ, ਅੰਸ਼ ਨੇ ਫੜ ਲਿਆ।
ਆ
ਛੱਡ ਦੇ, ਛੱਡ ਦੇ, ਆਏ ਨਾ ਛਡਾਇਆ ਕਰ ਲਬੂ, ਆਏ ਨਾ ਛਡਾਇਆ ਕਰ, ਵੀਰ ਦੀਆਂ ਉਂਗਲਾਂ ਦੁਖ ਜਾਣਗੀਆਂ।
ਤੇ ਸ਼ਰਮ ਨਹੀਂ ਹੁੰਦੀ, ਸ਼ਰਮ ਨਹੀਂ ਹੁੰਦੀ, ਤੇ ਸ਼ਰਮ ਨਹੀਂ ਹੁੰਦੀ, ਸ਼ਰਮ ਨਹੀਂ ਹੁੰਦੀ, ਸ਼ਰਮ ਨਹੀਂ ਹੁੰਦੀ।
ਇਹ ਪੇੜਾ ਵਾਲਾ, ਇਹ ਵਾਲਾ ਪੇੜਾ ਹੈ, ਇਹ ਪੇੜਾ ਵਾਲਾ ਹੈ। ਹਾਂ, ਆ ਦੇਖੋ,
ਜੇ ਤੂੰ ਵੱਡਾ ਹੋ ਗਿਆ ਮੈਂ ਤੇ ਛੁੱਟੀ ਵੱਡਾ ਫੇਰ ਹਲੇ ਕੀ ਮਾਰ ਲੈ ਤੇ ਮੇਰੀ।
ਖਾ ਜਾ ਕੇ ਦੇਖ, ਦੇਖ, ਦੇਖ ਲੱਤਾਂ ਮਾਰਦਾ, ਦੇਖ ਲੱਤਾਂ ਮਾਰਦਾ ਕਿਵੇਂ, ਦੇਖ ਕਿਵੇਂ ਲੱਤਾਂ ਮਾਰਦਾ।
ਇੱਧਰ ਦੇਖੋ, ਉਂਗਲੀ ਫੜ ਲੈਂਦਾ ਮੇਰੀ, ਮੈਂ ਫੜਾਵਾ ਦੇ।
ਹਾਂ, ਇੱਧਰ ਦੇਖੋ, ਇੱਧਰ ਦੇਖੋ, ਆ ਤਾਂ ਮੇਰਾ ਬਾਲਾ ਸਿਆਣਾ ਮੁੰਡਾ ਹੈ ਇਹ।
ਇੱਧਰ ਦੇਖੋ, ਮੈਂ ਚੁੜੇ ਰੇ ਪਾ ਲੈਂਦਾ ਹੁੰਦਾ ਗਾ। ਚੂ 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 ਕੋਈ ਬਾਗ ਛੱਡ ਪਾ ਲੈ।
ਖਾ ਜਾ। ਅੰਸ਼ੂ, ਤੁਸੀਂ ਵੀ ਹੈਲੋ ਕਰ ਦੋ। ਅੰਸ਼ੂ, ਹੈਲੋ ਕਰ ਦੋ, ਹੈਲੋ ਕਰ ਦੋ। ਹੁਣ ਅੰਸ਼ੂ ਰੋਊਗਾ। ਹੈਲੋ ਕਰ ਦੇ। ਕਾਕਾ ਕਿੱਥੇ ਆ? ਕਾਕਾ ਕਿੱਥੇ ਆ? ਊਸ਼ੀ ਊਸ਼ੀ, ਇਹ ਤਾਂ ਬਸ ਮੂੰਹ ਚ ਹੱਥ ਪਾਉਣ ਜਾਣਦਾ।
ਕੱਕ ਦਿਗ ਕੱਕਾ ਕੱਕਾ ਕੱਕ ਕਾਕਾ ਨਹੀਂ, ਉਹ ਨਿੱਕਾ ਕੋਕੋ ਕੋੜ ਰੋ, ਉਹ ਨਿੱਕਾ ਕੋਕੋ ਕੋੜਾ, ਉਹ ਨਿੱਕਾ ਕੋਕੋ ਕੋੜਾ ਰੋ।
ਆਈ ਆਊ।
ਹਾਂ, ਚੂ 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 ਚੂ। ਨੀਗੀ ਦੀਦੀ ਮੇਰੀ ਪਿਆਰੀ ਦੀਦੀ, ਇਸਮੇਂ ਸੇ ਹੈ ਬਾਰੀ ਨੀਗੇ ਜਾਂਤੀ ਜਾਂਤੀ ਜਾ ਜੰਤੀ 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 ਜੰ।
ਅੰਸ਼ਦੀਪ ਲਈ ਬੁਣਿਆ ਜਾ ਰਿਹਾ ਸਵਾਟਰ। ਕੁੜੀ ਸਾਡੀ ਸੰਗਦੀ ਹੈ। ਹੱਥ ਦੇਖੋ ਕਿਹੜੇ ਹਿਸਾਬ ਨਾਲ ਚੱਲਦੇ ਆ। ਲੈ, ਮੈਂ ਦਿਖਾਈ ਜਾਂਦੀ ਸੀ। ਇਹ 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 ਕਹਿੰਦੀ ਮੈਂ ਲੋਹੜੀ ਵੇਲੇ ਨੂੰ ਸਿਉਂ ਕੇ ਪਾਉਣਾਗਾ ਅੰਸ਼ਦੀਪ ਦੇ ਸਵੈਟਰ।
ਕੌਣ ਕੌਣ ਅੰਮਾ?
ਪੀਤੇ ਕਹਿੰਦੀ। ਇਹ ਦੇਖੋ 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 ਦੇਖੋ,
ਮੇਰੇ ਵੀ ਪਾਉਗੀ। ਹੈ ਤਾਂ ਨਹੀਂ ਵੀ ਮੇਰੀ ਦੀਦੀ ਮੇਰੇ ਨਹੀਂ ਪਾਉਂਦੀ।
ਟੋੜੇ ਵੀ ਪਾ ਦੂਗੀ ਤੇਰੀ ਦੀਦੀ।
ਦੀ।
ਆਹ ਭੂਤ, ਇਧਰ ਟੈਟੂ ਦੇਖੋ ਬਣਾਇਆ। ਇਹ क्या लिखा है, इसका नाम तो देखो। ਇਹ ਇਹ ਅੱਜ ਸਫਾਈਆਂ ਕਰਕੇ ਆਈ ਹੈ ਉਧਰ, ਹੁਣ ਸਫਾਈਆਂ ਕਰ ਕਰ ਕੇ ਥੱਕ ਗਈ।
ਉੱਲੂ ਹੈ ਉੱਲੂ।
ਕੀ ਹੈ ਇਹ? ਕੀ ਹੈ ਇਹ?
ਆਈ ਚਰਬੀ।
ਠੀਕ।